ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਮਾਰੀ ਕਰ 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 ਕਰ
ਪਿੱਛੇ ਗੱਡੀ ਲੱਗੀ ਨਾਲ,
ਆਹ ਉੱਤੇ ਵਿੱਚ ਮਾਰੀ ਮਗਰ
ਪਿੱਛੇ ਕਿਹੜੀ ਗੱਡੀ
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ
ਨਹੀਂ ਨਿਕਲਣਾ ਬਾਈ, ਨਹੀਂ ਤੂੰ ਭੰਨ ਦਿਓ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ, ਜਦ ਘਰਾਂ 'ਚ ਵੜੀ ਜਾਂਦੇ ਆ ਭੈਣ ਫੁੱਦੀ ਆ ਭੈਣ ਦੇ ਯਾਰ, ਇਹਨਾਂ ਨੂੰ ਇਹ ਨਹੀਂ ਪਤਾ ਭੈਣ ਦੀ ਲੰਨ।
ਲਾਓ ਦੇਖੀ ਖੜੇ ਆ ਕੱਛਾਂ 'ਚ ਹੱਥ ਤੇ ਆ ਬਾਈ ਇਹਨਾਂ ਦੇ। ਤੇ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਦੇ ਬਾਰਾਂ ਚ ਵੀ ਨੀ ਨਿਕਲ ਸਕਦੇ। ਇੱਥੇ ਪਿੰਡ ਇਕੱਠਾ ਕਰ ਲਓ ਹੋਕਾ ਦੇ ਕੇ ਦੱਸ ਭੈਣ।
ਮੈਂ ਤੈਨੂੰ ਮੇਜਰਾ ਇਹ ਪਰਲੀ ਗਲੀ ਮੋੜਦਾ, ਗਲੀ ਭੀੜੀ ਸੀ ਇਹ।
ਉਹ ਤੂੰ ਭੈਣ ਚ ਲੌੜਿਆ ਆ ਭੈਣ ਚੋਦੋ, ਮੈਂ ਤੁਹਾਨੂੰ ਉਹਦੀ ਭੈਣ ਚੋਦੋ ਮੈਂ ਲੌੜਾ ਲਗਾ ਦੀ ਤੈਨੂੰ ਮੈਂ ਕਹੀ ਜਾਂਦਾ ਵੀ ਇਹ ਗੱਡੀ ਭੈਣ ਦੇ ਯਾਰ ਇੱਧਰ ਨੂੰ ਮੋੜ ਲਾ।
ਉਹ ਬਾਈ ਉਧਰ ਟਰੈਕਟਰ ਆ ਗਿਆ ਮੂਹਰੇ ਯਾਰ, ਮੈਂ ਕਿੱਧਰ ਮੋੜ ਲਿਆ ਉਧਰੋਂ ਟਰੈਕਟਰ 'ਚ ਬਾਈ ਦੀ ਗੱਡੀ ਮੂਹਰੇ।
ਤੈਨੂੰ ਉਹਦੀ ਕਹੇ ਮੈਂ ਗੱਡੀ ਪੁਲਿਸ ਦੀ ਆ।
ਮੈਂ ਤਾਂ ਬਾਈ ਸਿੰਪਲ ਸਕਾਰਪੀਓ ਆਉਂਦੀ ਆ ਮੈਨੂੰ।
ਆਹ ਭੈਣ ਜਣਾ ਬਾਹਰ ਗਿਆ। ਇੱਕ ਪਿੰਡ ਭੈਣ ਚੋਦ ਨਹੀਂ ਪਤਾ ਕੀ ਨਾਂ ਪਿੰਡ ਦੇ ਇਹਦਾ। ਨਹੀਂ ਲੋਕਾਂ ਨੂੰ ਕਹਿ ਦੇ ਵੀ ਉਹ ਦੇਖੇ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ ਭੈਣ ਜੋ। ਹੋਰ
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ,
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ। ਭੈਣ ਦੀ ਫੁੱਦੀ ਖੜਨ ਨਹੀਂ ਦਿੰਦੇ ਕਿਸੇ ਨੂੰ। ਨਾ ਨਹੀਂ ਭੈਣ ਜੀ ਦਾ ਮਾੜਾ ਜਿਹਾ ਪਿੰਡ ਚ ਹੁੱਕਾ ਹੱਕਾ ਵੱਜ ਜੇ ਫਿਰ ਤਾਂ ਠੀਕ ਆ, ਲੋਕ ਇਕੱਠੇ ਭੈਣ ਦਾ ਘਰਾਂ ਲੋਕਾਂ ਨੂੰ ਆਹ ਦੇਖ ਵਿੱਚ ਫੋਨ ਦੱਬੀ ਤੁਰੇ ਜਾਂਦੇ ਆ ਭੈਣ ਦਾ ਹੀ।
ਹੋਕਾ ਬਾਈ ਦੇਵੇ ਕੌਣ ਹੁਣ, ਉਹ ਤਾਂ ਹੋ ਖੜੇ ਆ। ਇਹ ਤਾਂ ਹੁਣ ਲੋਕਾਂ ਨੂੰ,
ਉਹ ਖੜੇ ਆ ਲੋਕ ਭੈਣ ਘਰਾਂ ਮਰੇ ਨਿਕਲੇ
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆਹ ਭੈਣ ਚ
ਹੈਂ। ਨਾਲੇ ਪਤਾ ਲੱਗ ਗਿਆ ਉਹਨੂੰ ਵੀ ਲੱਖਾ ਬਾਈ ਤਮਾਸ਼ਾ ਦੇਖੀ ਜਾਂਦਾ ਖੜੇ ਯਾਰ।
ਕੌਣ ਤਮਾਸ਼ੇ ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਲਾਓ ਕੀ ਆ ਪਤਾ ਨਹੀਂ ਗੁਰਦੁਆਰਾ ਕੀ ਆ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਆਹ ਮਤਲਬ ਕੀ ਆ, ਗੁਰਦੁਆਰਾ ਕੀ ਆ ਇਹ?
ਖੜਨ ਨਹੀਂ ਦਿੰਦੇ। ਉਹ ਮੂਹਰੇ
ਖੜਨ ਨਹੀਂ ਦਿੰਦੇ ਭੈਣ ਦੇ
ਉਹ ਬਾਹਰ ਡਵਾਈ
ਜਾ ਕੇ ਨਿਕਲ ਜਾ ਕੇ ਉਹ
ਯਾਰ, ਉਹ ਖੜੇ ਨੇ, ਖੜਨ ਨਹੀਂ ਦਿੰਦੇ।
ਜਾਂਦੇ ਲੋਕਾਂ ਦੇ।
ਉਹ ਦੇਖੋ,
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦਿੰਦੇ। ਕਿੰਨੇ ਹੋਣੇ ਆ ਪੁਲਿਸ ਵਾਲੇ? ਪੰਜਾਹ ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ ਭੈਣ ਤੇ ਪਿੰਡ ਦਾ ਇੰਨਾ ਭੈਣ ਚ। ਤੇਰੇ ਵਾਲਾ ਫੋਨ ਚੱਲਦਾ, ਕਿਹਨੂੰ ਫੋਨ ਲਾ ਨਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣੇ ਬਾਈ ਉਹ ਕਹਿੰਦਾ ਕਹਿੰਦਾ ਸ਼ੀਸ਼ਾ ਭੰਨਣੇ।
ਕੋਈ ਨਹੀਂ, ਕੋਈ ਨਹੀਂ, ਭੰਨ ਦੋ ਯਾਰ, ਭੰਨ ਆ ਦੇ, ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ, ਭੰਨ ਦੋ।
ਆ ਭੰਨ ਆ ਭੰਨਤਾ।
ਆ ਦੇਖੋ ਬੱਚੜੋ, ਆ ਆ ਬੱਚੜ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।